ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਇਸ ਚੈਨਲ ਪਰਮਾਰਥ ਦੇ ਪਾਂਧੀ ਨਾਲ ਜੁੜਨ ਲਈ ਮੈਂ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੀ ਹਾਂ ਜੀ। ਉਸ ਤੋਂ ਵੀ ਪਹਿਲਾਂ ਪਰਮ ਪਿਤਾ ਪਰਮੇਸ਼ਰ ਅੱਗੇ ਸੀਸ ਨਿਵਾਉਂਦੀ ਹਾਂ, ਜਿਸ ਦੀ ਅਪਾਰ ਰਹਿਮਤ ਸਦਕੇ ਹੀ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਦੀ ਸ਼ਰਨ ਗਿਆ, ਭਾਵ ਸ਼ਬਦ ਦੀ ਵਿਚਾਰ ਕਰਦਿਆਂ ਗੁਰ ਪ੍ਰਸਾਦ ਦੀ ਦਾਤ ਝੋਲੀ ਪਈ ਜੀ। ਸੋ ਆਪਣੀ ਤੁੱਛ ਬੁੱਧੀ ਅਨੁਸਾਰ ਉਸੇ ਅਨੁਭਵ ਨੂੰ ਮੈਂ ਆਪ ਸਾਰੇ ਗੁਰੂ ਪਿਆਰਿਆਂ ਨਾਲ ਸਾਂਝਾ ਕਰਨ ਲਈ ਹੀ ਮੈਂ ਇਸ ਚੈਨਲ ਰਾਹੀਂ ਇੱਕ ਨਿੱਕਾ ਜਿਹਾ ਉਪਰਾਲਾ ਆਰੰਭਿਆ ਹੈ ਜੀ, ਕਿਉਂਕਿ ਇਸ ਧਨ ਨੂੰ ਵੰਡਿਆਂ ਕਦੇ ਤੋਟ ਨਹੀਂ ਆਉਂਦੀ, ਬਲਕਿ ਹੋਰ ਵੀ ਵਾਧਾ ਰਹਿੰਦਾ ਹੈ। ਤਾਂ ਇੱਥੇ ਗੁਰੂ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਬੋਲ, ਭਰੇ ਭੰਡਾਰ ਖੁੱਟ ਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਕਹੁ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਸੋ ਸੰਗਤ ਜੀ, ਗੱਲ ਕਰਦੇ ਹਾਂ ਪਰਮਾਰਥ ਕੀ ਹੈ, ਇਸ ਮਾਰਗ ਤੇ ਚੱਲ ਕੇ ਅਸੀਂ ਕਿਵੇਂ ਉਸ ਪਰਵਰਦਗਾਰ ਪਰਮਾਤਮਾ ਨਾਲ ਅਭੇਦ ਹੋ ਸਕਦੇ ਹਾਂ ਔਰ ਰਲ ਮਿਲ ਕੇ ਇਸ ਮਾਰਗ ਦੇ ਪਾਂਧੀ ਬਣ ਕੇ ਇਸ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਗੁਰੂ ਪਿਆਰਿਓ, ਇਹ ਤਾਂ ਤੈਅ ਹੈ ਕਿ ਇਸ ਮਾਰਗ ਦੀ ਸ਼ੁਰੂਆਤ ਅਸੀਂ ਆਪਣੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਜਾ ਕੇ ਹੀ ਕਰ ਸਕਦੇ ਹਾਂ, ਭਾਵ ਕਿ ਗੁਰੂ ਦੇ ਦੁਆਰੇ ਜਾਣਾ ਹੈ, ਕਿਉਂਕਿ ਉਹ ਸਾਡਾ ਧਾਰਮਿਕ ਸਥਾਨ ਹੈ। ਪਰ ਗੁਰਦੁਆਰੇ ਨੂੰ ਸਿਰਫ ਇੱਕ ਸਥਾਨ ਜਾਂ ਬਿਲਡਿੰਗ ਨਾ ਮੰਨ ਕੇ ਅਸੀਂ ਇਸ ਨੂੰ ਗੁਰਦੁਆਰਾ ਜਾਂ ਗੁਰੂ ਰਾਹੀਂ ਵੀ ਮੰਨ ਸਕਦੇ ਹਾਂ। ਸੋ ਗੁਰੂ ਦਾ ਦੁਆਰ ਉਹ ਦਰਵਾਜ਼ਾ ਹੈ ਜਿੱਥੋਂ ਗਿਆਨ ਦੀ ਪ੍ਰਾਪਤੀ ਕਰਕੇ ਅਸੀਂ ਗੁਰੂ ਵੱਲੋਂ ਦੱਸੇ ਮਾਰਗ ਵੱਲ ਆਪਣੀ ਸੁਰਤੀ ਦੇ ਪੈਰ ਧਰਨੇ ਹਨ, ਜਿਸ ਨਾਲ ਕਿ ਸਾਨੂੰ ਆਪਣੇ ਪਰਮ ਪਿਤਾ ਪਰਮੇਸ਼ਰ ਦਾ ਦਰ ਨਜ਼ਰ ਆ ਜਾਏ। ਗੁਰੂ ਨਾਨਕ ਦੇਵ ਜੀ ਰਾਗ ਰਾਮਕਲੀ ਵਿੱਚ ਫਰਮਾਉਂਦੇ ਹਨ, ਜਿਤ ਦਰ ਵਸੇ ਕਵਨ ਦਰ ਕਹੀਏ, ਦਰਾ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਹੈ, ਬ੍ਰਹਮ ਦਾ ਵਿਚਾਰ ਹੈ। ਗੁਰੂ ਦਾ ਗਿਆਨ ਉਹ ਚਾਨਣ ਮੁਨਾਰਾ ਹੈ ਜਿਸ ਦੇ ਪ੍ਰਕਾਸ਼ ਨਾਲ ਮਨੁੱਖੀ ਮਨ ਦੀ ਪਦਾਰਥਵਾਦੀ ਬਿਰਤੀ ਹੌਲੀ ਹੌਲੀ ਅਲੋਪ ਹੋ ਜਾਂਦੀ ਹੈ, ਪਰਮਾਤਮਾ ਵੱਲ ਜਾਣ ਦਾ ਮਾਰਗ ਰੁਸ਼ਨਾ ਜਾਂਦਾ ਹੈ, ਭਾਵ ਕਿ ਸਾਹਮਣੇ ਦਿਖਾਈ ਦੇਣ ਲੱਗ ਪੈਂਦਾ ਹੈ। ਪੰਜਵੇਂ ਪਾਤਸ਼ਾਹ ਰਾਗ ਸੋਰਠ ਵਿੱਚ ਫਰਮਾਉਂਦੇ ਹਨ, ਇਹ ਬ੍ਰਹਮ ਵਿਚਾਰ ਸੋ ਜਾਣੇ, ਜਿਸ ਦਿਆਲ ਹੋਏ ਭਗਵਾਨੇ। ਪੰਜਵੇਂ ਪਾਤਸ਼ਾਹ ਰਾਗ ਆਸਾ ਵਿੱਚ ਫਰਮਾਉਂਦੇ ਹਨ, ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਸੋ ਜੋ ਸੁਣੇ ਕਮਾਵੇ ਸੋ ਉਤਰੇ ਪਾਰ। ਜਨਮ ਨਾ ਮਰੇ ਨਾ ਆਵੇ ਨਾ ਜਾਏ, ਹਰ ਸੇਤੀ ਉਹ ਰਹੇ ਸਮਾਏ।
ਗੁਰੂ ਸਾਹਿਬਾਨਾਂ ਤੇ ਭਗਤ ਜਨਾਂ ਦੇ ਆਪਣੇ ਜੀਵਨ ਪ੍ਰੈਕਟੀਕਲ ਜੀਵਨ ਰਹੇ ਹਨ ਜੀ, ਜਿਨ੍ਹਾਂ ਨੇ ਆਪਣੇ ਅੰਦਰ ਸਾਖਸ਼ਾਤ ਪਰਮਾਤਮਾ ਨੂੰ ਪ੍ਰਗਟ ਕੀਤਾ ਤੇ ਆਪ ਉਸੇ ਦਾ ਰੂਪ ਹੋ ਗਏ। ਫਿਰ ਆਪਣੇ ਅਨੁਭਵਾਂ ਨੂੰ ਆਪਣੇ ਆਪਣੀ ਬਾਣੀ ਰਾਹੀਂ ਪਰੋ ਕੇ ਸਾਨੂੰ ਸੰਸਾਰੀਆਂ ਨੂੰ ਇਸ ਮਾਰਗ ਤੇ ਚੱਲਣ ਦੀਆਂ ਜੁਗਤੀਆਂ ਬਖਸ਼ ਕੇ ਸਾਡਾ ਮਾਰਗਦਰਸ਼ਨ ਕੀਤਾ। ਅਸੀਂ ਭਾਵੇਂ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਪ੍ਰਤੀ ਬੇਤਹਾਸ਼ਾ ਸ਼ਰਧਾ ਭਾਵਨਾ ਰੱਖਦੇ ਹੋਈਏ, ਪਰ ਨਿਰੀ ਸ਼ਰਧਾ ਭਾਵਨਾ ਗੁਰੂ ਦੇ ਗਿਆਨ ਤੇ ਬਿਨਾਂ ਅਧੂਰੀ ਹੈ, ਕਿਉਂਕਿ ਅਜਿਹੇ ਗਿਆਨ ਵਿਹੂਣੀ ਸ਼ਰਧਾ ਪੂਜਾ ਦਾ ਹੀ ਰੂਪ ਹੁੰਦਾ ਹੈ, ਜੋ ਗੁਰਮਤਿ ਵਿੱਚ ਪ੍ਰਵਾਨ ਨਹੀਂ। ਦੂਜੇ ਪਾਸੇ ਨਿਰਾ ਗਿਆਨ ਵੀ ਬੰਦਗੀ ਤੇ ਸ਼ਰਧਾ ਭਾਵਨਾ ਤੋਂ ਬਿਨਾਂ ਅਧੂਰਾ ਹੈ ਜੀ, ਕਿਉਂਕਿ ਅਸੀਂ ਉਸ ਸਾਰੇ ਗਿਆਨ ਨੂੰ ਰੱਟਾ ਲਾ ਕੇ ਆਪਣੇ ਦਿਮਾਗ ਵਿੱਚ ਇਕੱਠਾ ਕਰ ਲੈਂਦੇ ਹਾਂ, ਲੋਕਾਂ ਨੂੰ ਉਪਦੇਸ਼ ਦੇ ਕੇ ਆਪਣੇ ਗਿਆਨੀ ਹੋਣ ਦਾ ਪ੍ਰਗਟਾਵਾ ਕਰਦੇ ਹਾਂ। ਇਸ ਨੂੰ ਅਸੀਂ ਬੌਧਿਕਤਾ ਤਾਂ ਕਹਿ ਸਕਦੇ ਹਾਂ, ਪਰ ਅਸੀਂ ਆਪਣੀ ਬੌਧਿਕਤਾ ਨੂੰ ਸਿਰਫ ਅੱਖਰਾਂ ਦੇ ਪਿੰਜਰੇ ਵਿੱਚ ਕੈਦ ਕਰ ਲੈਂਦੇ ਹਾਂ, ਅੱਗੇ ਨਹੀਂ ਵਧਦੇ। ਗੁਰੂ ਗਿਆਨ ਦੀ ਪ੍ਰਾਪਤੀ ਤੋਂ ਬਾਅਦ ਜੇ ਅਸੀਂ ਭਾਵਨਾਤਮਕ ਤੌਰ ਤੇ ਜਜ਼ਬਾਤੀ ਹੋ ਕੇ ਅੱਗੇ ਪਰਮਾਰਥ ਦੀ ਖੋਜ ਵੱਲ ਨਹੀਂ ਤੁਰਦੇ, ਤਾਂ ਅਸੀਂ ਗਿਆਨੀ ਹੁੰਦੇ ਹੋਏ ਵੀ ਅਧੂਰੇ ਹੀ ਰਹਿ ਜਾਵਾਂਗੇ। ਫਿਰ ਪੈਂਡਾ ਉੱਥੇ ਹੀ ਖਤਮ ਹੋ ਜਾਂਦਾ ਹੈ, ਅਸੀਂ ਆਪਣੇ ਜੀਵਨ ਵਿੱਚ ਮੁਕਾਮ ਹਾਸਲ ਨਹੀਂ ਕਰ ਸਕਾਂਗੇ। ਪਰੰਤੂ ਜਿਨ੍ਹਾਂ ਜਗਿਆਸੂਆਂ ਅੰਦਰ ਪਰਮਾਤਮਾ ਤੱਕ ਪਹੁੰਚ ਕਰਨ ਦੀ ਤਾਂਘ ਹੁੰਦੀ ਹੈ, ਉਹ ਇਸ ਪੜਾਅ 'ਤੇ ਨਹੀਂ ਰੁਕਦੇ। ਉਹਨਾਂ ਦਾ ਖੋਜੀ ਮਨ ਆਪਣੇ ਦਿਵਿਆ ਪੈਰਾਂ ਭਾਵ ਸੁਰਤੀ ਰਾਹੀਂ ਅੱਗੇ ਮਾਰਗ ਵੱਲ ਚੱਲ ਪੈਂਦਾ ਹੈ। ਗੁਰੂ ਗਿਆਨ ਰੂਪੀ ਬੌਧਿਕਤਾ ਦੇ ਪ੍ਰਕਾਸ਼ ਨਾਲ ਗੁਰੂ ਗਿਆਨ ਰੂਪੀ ਬੌਧਿਕਤਾ ਦੇ ਪ੍ਰਕਾਸ਼ ਨਾਲ ਉਹ ਆਪਣੇ ਪ੍ਰੀਤਮ ਪਿਆਰੇ ਦਾ ਦੇਸ਼ ਲੱਭਣ ਲਈ ਤਰਲੋ ਮੱਛੀ ਹੋਏ ਰਹਿੰਦੇ ਹਨ। ਉਸ ਗੁਣੀ ਨਿਧਾਨ ਹਸਤੀ ਪਰਮੇਸ਼ਰ ਦੇ ਵਿਛੋੜੇ ਕਾਰਨ ਵੈਰਾਗੀ ਹੋਏ ਮਨ ਨੂੰ ਕੋਈ ਵੀ ਰੁਕਾਵਟ ਠੱਲ੍ਹ ਨਹੀਂ ਪਾ ਸਕਦੀ। ਜਗਿਆਸੂ ਦੀ ਇਸ ਅਵਸਥਾ ਦਾ ਜ਼ਿਕਰ ਗੁਰੂ ਰਾਮਦਾਸ ਜੀ ਰਾਗ ਗੋਂਡ ਵਿੱਚ ਇਉਂ ਕਰਦੇ ਹਨ: ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੇ, ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੇ, ਜਿਉ ਤਿੱਖਾ ਬੰਤ ਬਿਨ ਨੀਰ, ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਹਮਰੀ ਵੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀਰ। ਸੋ ਗੁਰੂ ਪਿਆਰਿਓ, ਇਹ ਅਸਲ ਸੱਚ ਦਾ ਮਾਰਗ ਪਰਮਾਰਥੜਾ ਮਾਰਗ ਕਹਿਲਾਉਂਦਾ ਹੈ, ਜਿਸ ਦੇ ਪਾਂਧੀ ਬਣਨ ਨਾਲ ਰੂਹਾਨੀਅਤ ਦਾ ਅਨੁਭਵ ਖੁੱਲ੍ਹਦਾ ਹੈ, ਅਕਾਲ ਪੁਰਖ ਦੀ ਅਕਾਲ ਪੁਰਖ ਦੀ ਸੋਝੀ ਪੈਂਦੀ ਹੈ। ਭਗਤ ਕਬੀਰ ਜੀ ਸਮਝਾਉਂਦੇ ਹਨ ਕਿ ਹੇ ਭਾਈ, ਪ੍ਰਭੂ ਪ੍ਰਾਪਤੀ ਦੀ ਘਾਟੀ ਬਹੁਤ ਔਖੀ ਤੇ ਦੁਸ਼ਵਾਰ ਹੈ, ਪਰ ਜਿਨ੍ਹਾਂ ਦੇ ਅੰਦਰ ਪ੍ਰਭੂ ਵਿਛੋੜੇ ਦੀ ਤੜਫ ਪੈਦਾ ਹੋ ਜਾਏ, ਉਹ ਆਪਣੇ ਸਿਦਕ ਨਾਲ ਔਖੀ ਤੇ ਦੁਸ਼ਵਾਰ ਘਾਟੀ ਨੂੰ ਵੀ ਸਹਿਜੇ ਹੀ ਚੜ੍ਹ ਜਾਂਦੇ ਹਨ। ਭਗਤ ਕਬੀਰ ਜੀ ਫਰਮਾਉਂਦੇ ਹਨ, ਕਬੀਰ ਜੇ ਮਾਰਗ ਪੰਡਿਤ ਗਏ, ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਕਟ ਘਾਟੀ ਰਾਮ ਕੀ ਤਿਸ ਚੜ੍ਹ ਰਹਿਓ ਕਬੀਰ। ਕਿਉਂਕਿ ਇਸ ਮਾਰਗ ਤੇ ਕੋਈ ਕੋਈ ਹੀ ਚੱਲਦਾ ਹੈ ਜੀ। ਸੋ ਗੁਰੂ ਪਿਆਰਿਓ, ਦਿਮਾਗੀ ਗਿਆਨ ਤੇ ਅਨੁਭਵੀ ਗਿਆਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਦਿਮਾਗ ਸਰੀਰ ਦਾ ਇੱਕ ਅੰਗ ਹੈ। ਜੇ ਕਿਸੇ ਕਾਰਨ ਵਸ ਸਾਡਾ ਦਿਮਾਗੀ ਸੰਤੁਲਨ ਵਿਗੜ ਜਾਏ ਤਾਂ ਸਾਡਾ ਸਾਰਾ ਗਿਆਨ ਦਿਮਾਗ ਵਿੱਚੋਂ ਲੜਖੜਾ ਜਾਏਗਾ ਤੇ ਖਤਮ ਵੀ ਹੋ ਸਕਦਾ ਹੈ, ਅਸੀਂ ਭੁੱਲ ਜਾਵਾਂਗੇ ਸਭ ਕੁਝ। ਪਰੰਤੂ ਜੋ ਅਨੁਭਵ ਗਿਆਨ ਦਾ ਪ੍ਰਕਾਸ਼ ਜਗਿਆਸੂ ਦੇ ਹਿਰਦੇ ਘਰ ਵਿੱਚ ਪ੍ਰਵੇਸ਼ ਕਰ ਜਾਏ ਤਾਂ ਮਨ ਦੇ ਅੰਤਸ਼ਕਰਨ ਵਿੱਚ ਵਸ ਜਾਣ ਕਾਰਨ ਇਸ ਮਾਤ ਲੋਕ ਵਿੱਚ ਹੀ ਨਹੀਂ ਬਲਕਿ ਪਰਲੋਕ ਵਿੱਚ ਵੀ ਮਨ ਆਤਮਾ ਦੇ ਨਾਲ ਹੀ ਜਾਂਦਾ ਹੈ, ਜੋ ਪਰਮਾਤਮਾ ਦੀ ਦਰਗਾਹ ਵਿੱਚ ਵੀ ਕਬੂਲ ਹੁੰਦਾ ਹੈ ਜੀ। ਗੁਰੂ ਪਿਆਰੇ, ਇਹ ਸਾਰੀ ਖੇਡ ਮਨ ਦੀ ਅੰਤਰਮੁਖੀ ਬਿਰਤੀ ਦੀ ਖੇਡ ਹੈ। ਮਨ ਆਪਣੀ ਬਾਹਰਮੁਖੀ ਬਿਰਤੀ ਨਾਲ ਸੰਸਾਰ ਨੂੰ ਦੇਖਦਾ ਹੈ, ਪਰ ਜੇ ਉਹ ਆਪਣੇ ਮੂਲ ਥਿਰ ਘਰ ਵਿੱਚ ਟਿਕ ਜਾਏ ਤਾਂ ਨਿਰੰਕਾਰ ਨੂੰ ਦੇਖਣ ਦੀ ਸਮਰੱਥਾ ਰੱਖਦਾ ਹੈ, ਕਿਉਂਕਿ ਆਪਣੇ ਅੰਦਰ ਪ੍ਰਵੇਸ਼ ਕਰਨ ਨਾਲ ਮਨ ਦੇ ਗਿਆਨ ਇੰਦਰੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਹਨ। ਸੋ ਸੋ ਇਹ ਸਾਰਾ ਮਾਰਗ ਸੁਰਤੀ ਦਾ ਹੀ ਮਾਰਗ ਹੈ ਜੀ। ਗੁਰੂ ਅੰਗਦ ਦੇਵ ਜੀ ਦਾ ਫਰਮਾਨ ਹੈ, ਅੱਖੀ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਯੂੰ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤਉ ਖਸਮੇ ਮਿਲਣਾ। ਸੋ ਸੰਗਤ ਜੀ, ਇਹ ਮੇਰੇ ਆਪਣੇ ਵਿਚਾਰ ਹਨ ਜੋ ਗੁਰੂ ਗਿਆਨ ਦੀ ਸੋਝੀ ਨਾਲ ਪ੍ਰਾਪਤ ਹੋਏ ਹਨ। ਇਹ ਮੇਰੇ ਵਿਚਾਰ ਆਪ ਜੀ ਨੂੰ ਕਿਵੇਂ ਲੱਗੇ ਜ਼ਰੂਰ ਦੱਸਣਾ ਜੀ। ਅਗਲੀ ਵੀਡੀਓ ਮੈਂ ਆਉਣ ਵਾਲੇ ਦਿਨਾਂ ਵਿੱਚ ਪਾਵਾਂਗੀ। ਬੋਲਦਿਆਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ ਜੀ, ਸੰਗਤ ਬਖਸ਼ਣਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।